ਮਾਈਂਡ ਐਂਡ ਬਾਡੀ ਪ੍ਰੋਗਰਾਮ ਦੇਖ ਰਹੇ ਲੱਖਾਂ ਹੀ ਦਰਸ਼ਕਾਂ ਤੇ ਲੱਖਾਂ ਹੀ ਸਰੋਤਿਆਂ ਨੂੰ ਡਾਕਟਰ ਨਰਿੰਦਰ ਰਵੀ ਦਾ ਪਿਆਰ ਭਰਿਆ ਨਮਸਕਾਰ, ਸਲਾਮ ਅਲੈਕਮ, ਸਤਿ ਸ੍ਰੀ ਅਕਾਲ ਐਂਡ ਵੈਰੀ ਗੁੱਡ ਮਾਰਨਿੰਗ। ਹਰ ਸੰਡੇ ਦੀ ਸਵੇਰੇ 10 ਵਜੇ ਤੋਂ ਲੈ ਕੇ 11 ਵਜੇ ਤੱਕ ਮੈਂ ਤੁਹਾਡੀ ਸੇਵਾ ਦੇ ਵਿੱਚ ਪੇਸ਼ ਹੁੰਨਾ ਮਾਈਂਡ ਐਂਡ ਬਾਡੀ ਪ੍ਰੋਗਰਾਮ ਲੈ ਕੇ, ਜਿਸ ਵਿੱਚ ਵੱਖ-ਵੱਖ ਜਿਹੜੇ ਟੌਪਿਕਸ ਹੁੰਦੇ ਨੇ, ਚਾਹੇ ਉਹ ਸਪਿਰਚੁਅਲ ਹੋਣ, ਐਥੀਕਲ ਹੋਣ, ਰਿਲੀਜੀਅਸ ਹੋਣ, ਪੋਲੀਟੀਕਲ ਹੋਣ ਜਾਂ ਮੈਡੀਕਲ ਨਾਲ ਸੰਬੰਧਿਤ ਹੋਣ, ਉਹ ਉਹਨਾਂ ਨੂੰ ਆਪਾਂ ਸਿੰਪਲ ਤਰੀਕੇ ਦੇ ਨਾਲ ਤੁਹਾਡੇ ਰੂਬਰੂ ਪੇਸ਼ ਕਰਦੇ ਹਾਂ। ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈਗਾ ਚੈਰਿਟੀ ਦੇ ਉੱਤੇ, ਡੋਨੇਸ਼ਨ ਦੇ ਉੱਤੇ, ਦਾਨ ਦੇ ਉੱਤੇ। ਦੇਖੋ, ਜਿਹੜਾ ਦਾਨ ਹੈ ਨਾ, ਦਾਨ ਨੂੰ ਇੰਗਲਿਸ਼ ਦੇ ਵਿੱਚ ਡੋਨੇਸ਼ਨ ਕਿਹਾ ਜਾਂਦਾ ਹੈ ਜਾਂ ਚੈਰਿਟੀ ਕਿਹਾ ਜਾਂਦਾ ਹੈ। ਜੇ ਆਪਾਂ ਹਿੰਦੀ ਪੰਜਾਬੀ ਦੀ ਭਾਸ਼ਾ ਵਿੱਚ ਬੋਲਣਾ ਹੋਵੇ ਤਾਂ ਦਾਨ ਨੂੰ ਦਾਨ, ਦਕਸ਼ਨਾ, ਭਿਕਸ਼ਾ, ਦਸਵੰਧ ਵੀ ਕਿਹਾ ਜਾਂਦਾ ਹੈ, ਪੁੰਨ ਦਾਨ ਵੀ ਕਿਹਾ ਜਾਂਦਾ ਹੈ। ਇਸਲਾਮ ਦੇ ਲੋਕ ਜਿਹੜੇ ਨੇ, ਮੁਸਲਿਮ ਭਰਾ ਨੇ, ਉਹ ਜ਼ਕਾਤ ਜਾਂ ਸਦਕਾ ਵੀ ਕਹਿੰਦੇ ਨੇ। ਐਕਚੁਅਲੀ ਜਿਹੜਾ ਦਾਨ ਸ਼ਬਦ ਹੈ ਨਾ, it came from the Sanskrit or Pali language, which means selfless giving. ਜਦੋਂ ਅਸੀਂ ਕਿਸੇ ਨੂੰ ਕੋਈ ਚੀਜ਼ ਦਿੰਨੇ ਆ, ਜੇ ਉਹਦੇ ਪਿੱਛੇ ਕੋਈ ਸਵਾਰਥ ਨਹੀਂ ਹੈਗਾ, ਬਿਨਾਂ ਸਵਾਰਥ ਤੋਂ ਦਿੰਨੇ ਆ, ਤਾਂ ਉਹ ਦਾਨ ਦੀ ਕੈਟਾਗਰੀ 'ਚ ਆ ਜਾਂਦਾ ਹੈ। ਹਿੰਦੂ ਧਰਮ ਲੈ ਲਓ, ਬੁੱਧਿਜ਼ਮ ਲੈ ਲਓ, ਜੈਨਿਜ਼ਮ ਲੈ ਲਓ, ਸਿੱਖੀਜ਼ਮ ਲੈ ਲਓ, ਉਹਦੇ ਵਿੱਚ ਦਾਨ ਦਾ ਮਤਲਬ ਹੁੰਦਾ ਕਿ ਦਾਨ is the practice of cultivating generosity. ਉਦਾਰ ਚਿੱਤ ਹੋਣਾ ਚਾਹੀਦਾ, ਵੱਡਾ ਦਿਲ ਹੋਣਾ ਚਾਹੀਦਾ ਵੀ ਜਦੋਂ ਕਿਸੇ ਦੀ ਕੋਈ ਮਦਦ ਕਰਦੇ ਆ ਨਾ, ਸਾਡਾ ਉਦਾਰ ਚਿੱਤ ਹੁੰਦਾ, ਉਹਦੇ ਪਿੱਛੇ ਕੋਈ ਪਰਪਸ ਨਹੀਂ ਹੁੰਦਾ। ਜਿਹੜੇ ਸਾਡੇ ਰਿਗਵੇਦ ਨੇ, ਹਿੰਦੂ ਧਰਮ ਦੇ ਸਭ ਤੋਂ ਪੁਰਾਣਾ ਰਿਗਵੇਦ ਹੈ, ਉਹਦੇ ਵਿੱਚ ਕਿਹਾ ਗਿਆ ਕਿ the best kind of ਦਾਨ is feeding a hungry person. ਸਭ ਤੋਂ ਵਧੀਆ ਜਿਹੜਾ ਦਾਨ ਹੈ ਰਿਗਵੇਦ ਦੇ ਅਨੁਸਾਰ, ਭੁੱਖੇ ਬੰਦੇ ਨੂੰ ਭੋਜਨ ਦੇਣਾ, ਪਾਣੀ ਪਿਲਾਉਣਾ ਹੈ। ਅਤੇ ਦੂਸਰੀ ਟੀਚਿੰਗ ਸਮਵਨ, ਜਾਂ ਦੂਜੇ ਨੂੰ ਗਿਆਨ ਦੇਣਾ, ਇਹ ਵੀ ਬਹੁਤ ਵੱਡਾ ਇੱਕ ਪੁੰਨਦਾਨ ਮੰਨਿਆ ਗਿਆ, ਇਹ ਇੱਕ ਦਾਨ ਮੰਨਿਆ ਗਿਆ, ਜਿਹਦੇ ਵਿੱਚ ਰਿਗਵੇਦ ਦੇ ਵਿੱਚ। ਅਸਲ ਦੇ ਵਿੱਚ ਜੇ ਦਾਨ ਨੂੰ ਸਿੰਪਲ ਤਰੀਕੇ ਨਾਲ ਸਮਝਣਾ ਹੋਵੇ ਨਾ, ਕਿ ਦਾਨ ਦੇ ਵਿੱਚ we are helping others without expecting something. ਸਾਨੂੰ ਉਹਦੇ ਪਿੱਛੇ ਕੋਈ ਆਸ ਨਹੀਂ ਹੁੰਦੀ ਕਿ ਮੈਂ ਇਹਨੂੰ ਆਹ ਚੀਜ਼ ਦਿੱਤੀ ਜਾਂ ਗੁਰਦੁਆਰਾ ਸਾਹਿਬ 'ਚ ਦਿੱਤੀ ਜਾਂ ਮੰਦਿਰ 'ਚ ਦਿੱਤੀ ਜਾਂ ਭੁੱਖੇ ਪਿਆਸੇ ਨੂੰ ਦਿੱਤੀ, ਜਰਾਬਾਂ ਲੈ ਕੇ ਦਿੱਤੀਆਂ, ਕਿਸੇ ਨੂੰ ਸਕੂਲ 'ਚ ਦਾਨ ਕਰਤਾ, ਕੋਈ ਪੈਸੇ ਦੇਤੇ, ਕੋਈ ਵਿੱਦਿਆ ਦੇਤੀ, ਇਹਦੇ ਪਿੱਛੇ ਪਰਪਸ ਕੀ ਹੈ? ਮੈਂ ਵੋਟਾਂ ਲਊਂਗਾ ਜੇ ਤੋਂ ਕੱਲ੍ਹ ਨੂੰ ਫਾਇਦਾ ਲਊਂਗਾ, ਉਹ ਫਿਰ ਦਾਨ ਨਹੀਂ। Without expecting anything is called donation. ਇਸਲਾਮ ਦੇ ਵਿੱਚ ਜਿਹੜੇ ਮੁਸਲਿਮ ਭਰਾ ਨੇ, ਉਹਨਾਂ ਨੂੰ ਪਤਾ ਹੀ ਹੈ, ਕਿਉਂਕਿ ਮੇਰੇ ਜਿਹੜਾ ਪ੍ਰੋਗਰਾਮ ਹੈ ਇਹ ਪਾਕਿਸਤਾਨ ਦੇ ਵਿੱਚ ਵੀ ਸੁਣਿਆ ਜਾਂਦਾ ਹੈ। ਬਹੁਤ ਸਾਰੇ ਜਿਹੜੇ ਮੇਰੇ ਸਰੋਤੇ ਨੇ, ਟੋਟਲ ਸਰੋਤੇ ਦਾ 5 ਲੱਖ ਤੋਂ ਵੀ ਜ਼ਿਆਦਾ ਨੇ, ਪਰ ਆਲਮੋਸਟ 3 ਲੱਖ ਸਰੋਤੇ ਮੇਰੇ ਮੁਸਲਿਮ ਭੈਣ ਭਰਾ ਵੀ ਨੇ।
ਇਸਲਾਮ ਦੇ ਵਿੱਚ ਜਿਹੜੇ ਮੁਸਲਿਮ ਲੋਕ ਵਿਸ਼ਵਾਸ ਕਰਦੇ ਨੇ, ਉਹ ਦਾਨ ਨੂੰ, ਡੋਨੇਸ਼ਨ ਨੂੰ ਦੋ ਢੰਗਾਂ ਨਾਲ ਮੰਨਦੇ ਨੇ। ਇੱਕ ਨੂੰ ਕਹਿੰਦੇ ਨੇ ਸਦਕਾ। ਸਦਕਾ ਜਿਹੜਾ ਹੁੰਦਾ, it is voluntary charity. There is no formal rules regarding ਸਦਕਾ। ਕੋਈ ਰੂਲ ਨਹੀਂ ਹੈ ਕਿ ਦੇਣਾ ਹੀ ਦੇਣਾ ਹੈ, ਤੁਹਾਡੀ ਮਰਜ਼ੀ ਹੈ ਦਿਓ ਜਾਂ ਨਾ ਦਿਓ। ਕਿਹਾ ਜਾਂਦਾ ਹੈ, ਪਹਿਲਾ ਸਦਕਾ ਹੈ, ਦੂਜਾ ਜ਼ਕਾਤ ਹੈ। ਜ਼ਕਾਤ ਹੁੰਦਾ ਕੰਪਲਸਰੀ, ਮੈਂਡੇਟਰੀ। ਜ਼ਕਾਤ ਦੇਣਾ ਹੀ ਦੇਣਾ ਹੈ ਕਿ ਜਿੰਨੀ ਤੁਹਾਡੀ ਟੋਟਲ ਇਨਕਮ ਹੈ ਨਾ, ਉਹਦੇ ਵਿੱਚੋਂ 2.5% ਰਮਜ਼ਾਨ ਦਾ ਜਿਹੜਾ ਪਵਿੱਤਰ ਮਹੀਨਾ ਹੁੰਦਾ, ਉਦੋਂ ਉਹ ਭੁੱਖਿਆਂ ਨੂੰ, ਪਿਆਸਿਆਂ ਨੂੰ, ਬੇਸਹਾਰਾ ਲੋਕਾਂ ਨੂੰ ਉਹ ਆਪਣੀ ਆਮਦਨ ਦਾ 2.5% ਦਾਨ ਕਰਦੇ ਨੇ। ਤੇ ਜਿਹੜੀ ਹੈਗੀ ਆਪਣੀ ਸਦਕਾ, ਉਹ ਮਰਜ਼ੀ ਹੈ ਦਿਓ ਜਾਂ ਨਾ ਦਿਓ। ਇਸਲਾਮ ਦੇ ਵਿੱਚ ਇਹ ਵੀ ਕਿਹਾ ਗਿਆ ਕਿ even a half date given in charity, ਅੱਧੀ ਖੰਜੂਰ, ਜਿਹੜੀ ਖੰਜੂਰ ਨਹੀਂ ਹੁੰਦੀ ਡੇਟ ਆਪਾਂ ਖਾਂਦੇ ਹਾਂ, ਕਹਿੰਦੇ ਅੱਧੀ ਖੰਜੂਰ ਵੀ ਕਿਸੇ ਭੁੱਖੇ ਨੂੰ ਦੇ ਦਿਓ in charity is enough to protect donor from the hell on the day of judgment। ਕਿ ਜਦੋਂ ਮਰੂਗਾ ਨਾ, ਜਿੱਦਣ ਉਹਦੀ ਜੱਜਮੈਂਟ ਹੋਣੀ, ਚੰਗੇ ਕੰਮ ਕੀ ਕੀਤੇ, ਮਾੜੇ ਕੰਮ ਕੀਤੇ, ਅੱਧੀ ਖੰਜੂਰ ਵੀ ਕਿਸੇ ਭੁੱਖੇ ਨੂੰ ਖਿਲਾਈ ਹੈ ਨਾ, ਉਹ ਵੀ ਤੁਹਾਡੇ ਲਈ ਫਾਇਦੇਮੰਦ ਹੋਊਗੀ। ਜੇ ਸਿੱਖ ਧਰਮ ਦੀ ਗੱਲ ਕਰੀਏ, ਉੱਥੇ ਦਸਵੰਧ ਦਾ ਰਿਵਾਜ ਹੈ, ਦਸਵੰਧ ਦਾ ਫਾਰਮੂਲਾ ਚੱਲਦਾ ਕਿ ਆਪਣੀ ਹੱਕ ਹਲਾਲ ਦੀ ਜਿਹੜੀ ਕਮਾਈ ਹੈ, ਓਨੈਸਟ ਅਰਨਿੰਗ ਹੈ, ਉਹਦੇ ਵਿੱਚੋਂ 10% ਲੋਕਾਂ ਨੂੰ ਜ਼ਰੂਰ ਚੰਗੇ ਪਾਸੇ ਲਾਓ, ਪੁੰਨਦਾਨ ਕਰੋ। ਗੁਰੂ ਨਾਨਕ ਸਾਹਿਬ ਬੇਦੀ ਸੀਗੇ, ਉਦੋਂ ਸਿੱਖ ਧਰਮ ਨਹੀਂ ਬਣਿਆ ਸੀਗਾ, ਹਿੰਦੂ ਸੀਗੇ। ਤੁਸੀਂ ਦੇਖ ਲਓ, ਉਹਨਾਂ ਦੇ ਫਾਦਰ ਸਾਹਿਬ ਜਿਹੜੇ ਸੀਗੇ ਕਾਲੂ ਸਾਹਿਬ, ਉਹਨਾਂ ਨੇ ਜੋ ਗੁਰੂ ਨਾਨਕ ਸਾਹਿਬ ਵੱਡੇ ਹੋਣ ਲੱਗੇ 20 ਰੁਪਈਏ ਦਿੱਤੇ ਸੀਗੇ ਵੀ ਨਾਲ ਦੇ ਸ਼ਹਿਰ 'ਚ ਜਾ ਕੇ ਵਪਾਰ ਕਰ ਲੈ, ਵੀ 20 ਤੋਂ 30 ਬਣਾ, 40 ਬਣਾ, ਵਪਾਰ ਕਰ। ਪਰ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੂੰ ਭੁੱਖੇ ਸਾਧੂ ਮਿਲ ਗਏ ਤੇ ਉਹਨਾਂ ਨੇ 20 ਰੁਪਏ ਦਾ ਰਾਸ਼ਨ ਲਿਆ ਕੇ ਉਹਨਾਂ ਨੂੰ ਛਕਾਤਾ। ਜਦੋਂ ਫਾਦਰ ਨੇ ਪੁੱਛਿਆ ਵੀ 20 ਰੁਪਏ ਕੀ ਕੀਤਾ, ਉਹ ਕਹਿੰਦਾ ਇਦੂੰ ਵੱਡਾ ਹੋਰ ਵਧੀਆ ਵਪਾਰ ਕੀ ਹੋ ਸਕਦਾ। ਉਹਨਾਂ ਨੇ 20 ਦੀ ਥਾਂ ਤੇ 30 ਬਣਾਉਣ ਦੀ ਥਾਂ ਤੇ ਪੁੰਨਦਾਨ ਨੂੰ ਤਰਜੀਹ ਦਿੱਤੀ। ਇਹੀ ਕਾਰਨ ਹੈ ਕਿ ਕਰਤਾਰਪੁਰ ਜਿਹੜਾ ਅੱਜ ਪਾਕਿਸਤਾਨ ਦੇ ਵਿੱਚ ਹੈ, ਉੱਥੇ ਉਹਨਾਂ ਨੇ ਹੱਥਾਂ ਨਾਲ ਖੇਤੀ ਕਰਕੇ ਭੁੱਖੇ ਪਿਆਸਿਆਂ ਨੂੰ ਲੰਗਰ ਲਗਵਾਏ, ਜਿੰਨਾ ਵੀ ਕੋਈ ਵਾਸਤੇ। ਅੱਜ ਦੁਨੀਆ ਦੇ ਵਿੱਚ ਗੁਰੂ ਨਾਨਕ ਸਾਹਿਬ ਜਿਹੜੇ ਬੇਦੀ ਸੀਗੇ, ਪਹਿਲੇ ਗੁਰੂ ਹੋਏ ਨੇ ਸਿੱਖ ਧਰਮ ਦੇ ਮੰਨੇ ਜਾਂਦੇ ਨੇ, ਜਿਹੜੇ ਕਿ ਹਿੰਦੂ ਸੀਗੇ, ਤੇ ਉਹਨਾਂ ਨੇ ਜਿਹੜਾ ਭੁੱਖਿਆਂ ਨੂੰ ਲੰਗਰ, ਘਾਲ ਖਾਏ ਕੁਛ ਹੱਥੋਂ ਦੇ, ਨਾਨਕ ਰਾਹ ਪਛਾਨੇ ਸੇ, ਕਿ ਦਸਾਂ ਨੋਹਾਂ ਦੀ ਕਿਰਤ ਕਰਕੇ ਉਹਦੇ ਵਿੱਚੋਂ ਲੋੜਵੰਦਾਂ ਨੂੰ ਮਦਦ ਕਰਨੀ, ਭੁੱਖਿਆਂ ਨੂੰ ਪਾਣੀ ਪਿਲਾਉਣਾ, ਪਿਆਸ ਰੋ ਖਾਣਾ ਖਿਲਾਉਣਾ, ਉਹ ਹੀ ਤੁਹਾਡੀ ਜ਼ਿੰਦਗੀ ਦਾ ਅਸਲੀ ਪਰਪਸ ਹੈ। ਦੇਖ ਲਓ, ਜੇ ਆਪਾਂ ਰੂਹਾਨੀ ਤੌਰ ਤੇ ਥੋੜੀ ਬੈਕਗ੍ਰਾਉਂਡ ਕਰਨੀ ਚਾਹੀਏ ਕਿ ਹਰ ਇਨਸਾਨ ਪਰਮਾਤਮਾ ਦੇ ਨਾਲ, ਅੱਲਾ ਦੇ ਨਾਲ, ਵਾਹਿਗੁਰੂ ਦੇ ਨਾਲ ਮਿਲਾਪ ਕਰਨਾ ਚਾਹੁੰਦਾ ਹੈ। ਸਾਡੀ ਜਿਹੜੀ ਰੂਹ ਹੈ ਕਿੱਥੋਂ ਆਈ ਹੈ, ਜਿੱਥੋਂ ਆਈ ਹੈ, ਉੱਥੇ ਵਾਪਸ ਮਿਲਣਾ ਚਾਹੁੰਦੀ ਹੈ। ਤੇ ਉਹਦੇ ਲਈ ਜੇ ਅਸੀਂ ਮਿਲਾਪ ਕਰਨਾ ਹੋਵੇ ਨਾ, ਤਾਂ ਪਹਿਲੀ ਬੁਨਿਆਦੀ ਜਿਹੜੀ ਫੰਡਾਮੈਂਟਲ ਸ਼ਰਤ ਹੈ ਉਹ ਇਹ ਹੈ ਕਿ ਦਿਲ ਕਾ ਹੁਜਰਾ ਸਾਫ਼ ਕਰ ਜਾਨਾਂ ਕੇ ਆਨੇ ਕੇ ਲਿਏ, ध्यान गैरों का उठा उसको बिठाने के लिए, ਕਿ ਕਰ ਲੈ ਦਿਲ ਦੀ ਸਫਾਈ ਜੇ ਰੱਬ ਨਾਲ ਦੀਦਾਰ ਚਾਹੀਦਾ। ਜਿੰਨਾ ਚਿਰ ਤੱਕ ਸਾਡਾ ਹਿਰਦਾ ਗੰਦ ਮੰਦ ਨਾਲ ਭਰਿਆ ਹੋਇਆ, ਕਾਮ ਕ੍ਰੋਧ ਨਾਲ ਭਰਿਆ ਹੋਇਆ, ਨਫ਼ਰਤ ਨਾਲ ਭਰਿਆ ਹੋਇਆ, ਨਿੰਦਿਆ ਚੁਗਲੀ ਨਾਲ ਭਰਿਆ ਹੋਇਆ, ਕਾਮ ਸਾਰੀ ਬਦਕਾਰੀ ਨਾਲ ਭਰਿਆ ਹੋਇਆ, ਓਨਾ ਚਿਰ ਤੱਕ ਪਰਮਾਤਮਾ ਨਾਲ ਕਦੇ ਵੀ ਸਾਡਾ ਮਿਲਾਪ ਨਹੀਂ ਹੋ ਸਕਦਾ। ਤੇ ਮਿਲਾਪ ਕਰਨ ਦੇ ਲਈ ਆਪਣਾ ਹਿਰਦਾ ਸਾਫ਼ ਕਰਨਾ ਪਊ, ਸ਼ੁੱਧ ਕਰਨਾ ਪਊ। ਜਦੋਂ ਅਸੀਂ ਦੁੱਧ ਵੀ ਪਾਉਂਦੇ ਆ ਨਾ, ਤਾਂ ਪਹਿਲਾਂ ਭਾਂਡੇ ਨੂੰ ਮਾਂਜਦੇ ਆ, ਲਿਸ਼ਕਾਉਂਦੇ ਆ। ਜਦੋਂ ਅਸੀਂ ਗੈਸਟ ਨੂੰ ਖਾਣਾ ਖਿਲਾਉਂਦੇ ਜਾਂ ਅਸੀਂ ਕਦੇ ਖਾਣਾ ਖਾਂਦੇ ਹਾਂ, ਸਾਡੀ ਮਦਰ, ਸਾਡੀ ਵਾਈਫ, ਸਾਡੀ ਭੈਣ ਉਹ ਥਾਲੀ ਨੂੰ ਪਹਿਲਾਂ ਸਾਫ਼ ਕਰਦੀ ਹੈ, ਗੰਦੀ ਥਾਲੀ ਦੇ ਵਿੱਚ ਭੋਜਨ ਨਹੀਂ ਪਾਉਂਦੀ। ਇਸੇ ਤਰ੍ਹਾਂ ਹੀ ਜਿਹੜਾ ਪਰਮਾਤਮਾ ਹੈ, ਜੇ ਉਹਦੇ ਨਾਲ ਮਿਲਾਪ ਕਰਨਾ ਤਾਂ ਸਾਨੂੰ ਆਪਣੇ ਅੰਦਰੋਂ ਕਾਮ ਨੂੰ ਵੀ ਕੱਢਣਾ ਪਊ, ਕ੍ਰੋਧ ਨੂੰ ਵੀ ਕੱਢਣਾ ਪਊ, ਬੇਈਮਾਨੀਆਂ ਨੂੰ ਵੀ ਕੱਢਣਾ ਪਊ, ਠੱਗੀਆਂ ਨੂੰ ਵੀ ਕੱਢਣਾ ਪਊ, ਹਰ ਗੰਦੀਆਂ ਗਲਤਾਂ, ਹਰ ਗੰਦੀਆਂ ਤੇ ਗਲਤ ਗੱਲਾਂ ਨੂੰ ਕਰਨਾ ਪਊ, ਸਾਫ਼ ਕਰਨਾ ਪਊਗਾ। ਤੇ ਉਹਦੇ ਲਈ ਜਿਹੜੀ ਇੱਕ ਸ਼ਰਤ ਹੁੰਦੀ ਹੈ, ਉਹ ਹੁੰਦੀ ਹੈ ਹੱਕ ਹਲਾਲ ਦੀ ਕਮਾਈ। ਜਿਵੇਂ ਕਿ ਗੁਰੂ ਸਾਹਿਬ ਨੇ ਕਿਹਾ ਸੀ, ਘਾਲ ਖਾਏ ਕੁਛ ਹੱਥੋਂ ਦੇ, ਨਾਨਕ ਰਾਹ ਪਛਾਨੇ ਸੇ, ਕਿ ਦਸਾਂ ਨੋਹਾਂ ਦੀ ਕਮਾਈ ਕਰਨੀ ਹੈ। ਇਹ ਨਹੀਂ ਕਿ ਅਹਿਰਨ ਕੀ ਚੋਰੀ ਕਰੇ ਸੂਈ ਕਾ ਦੇ ਦਾਨ, ਉੱਪਰ ਚੜ੍ਹ ਕੇ ਦੇਖਤੇ ਕਬ ਆਵੇ ਭਗਵਾਨ। ਕਿ ਲੱਖਾਂ ਕਰੋੜਾਂ ਦੀ ਪਹਿਲਾਂ ਹੇਰਾਫੇਰੀ ਕਰ ਲੈਣੀ ਆ, ਵੱਡੇ ਵੱਡੇ ਡਰੱਗਸ ਵੇਚ ਲੈਣੀ ਹੈ, ਪੁੱਠੇ ਸਿੱਧੇ ਕੰਮ ਕਰ ਲੈਣੇ ਆ, ਫਿਰ ਗੁਰਦੁਆਰਾ, ਮੰਦਿਰ, ਮਸਜਿਦ ਜਾ ਕੇ ਗਰੀਬ ਲੋਕਾਂ ਨੂੰ 150 ਰੁਪਇਆ ਦੇ ਦੇਣਾ, 1000 2000 ਦੇ ਦੇਣਾ। ਅਹਿਰਨ ਦਾ ਵੱਡਾ ਸਾਰਾ, ਜਿਹਦੇ ਨਾਲ ਲੋਕ ਖੇਤੀ ਕਰਦੇ ਸੀਗੇ ਜ਼ਿਮੀਂਦਾਰ, ਵੀ ਐਡੀਆਂ ਵੱਡੀਆਂ ਹੇਰਾਫੇਰੀ ਕਰਕੇ ਛੋਟੀ ਸੂਈ ਕਾ ਕਰੇ ਦਾਨ, ਥੋੜ੍ਹੀ ਜਿਹੀ ਦਾਨ ਕਰਦੇ, ਉੱਪਰ ਚੜ੍ਹ ਕੇ ਦੇਖਤੇ ਕਬ ਆਵੇ ਭਗਵਾਨ, ਸਾਨੂੰ ਭੁਲੇਖਾ ਹੈ ਵੀ ਦਾਨ ਕਰਨਾ ਸੀ ਪਰਮਾਤਮਾ ਨਾਲ ਮਿਲਾਪ ਕਰ ਲਾਂਗੇ। ਨਹੀਂ, ਹੱਕ ਹਲਾਲ ਦੀ ਕਮਾਈ ਚੋਂ ਦਾਨ ਕਰੋ, ਥੋੜ੍ਹਾ ਕਰੋ। ਹਰ ਬੰਦੇ ਦੀ ਕਪੈਸਿਟੀ ਹੁੰਦੀ ਹੈ। ਕੋਈ ਬੰਦਾ ਲੱਖ ਡਾਲਰ ਤਨਖਾਹ ਲੈਂਦਾ, ਕੋਈ ਬੰਦਾ 10 ਲੱਖ ਤਨਖਾਹ ਲੈਂਦਾ, ਕੋਈ 50,000 ਲੈਂਦਾ, ਕੋਈ 20,000 ਲੈਂਦਾ। ਹਰ ਬੰਦੇ ਨੇ ਆਪਣੀ ਕਪੈਸਿਟੀ ਦੇ ਮੁਤਾਬਕ, ਜੋ ਵੀ ਉਹਦੀ ਕਪੈਸਿਟੀ ਹੈ, ਜਿੰਨਾ ਕੁ ਯੋਗ ਹੈ, ਉਹਦੇ ਮੁਤਾਬਕ ਦਾਨ ਦੇਣ ਦੀ ਇਕੁਅਲ ਇੰਪੋਰਟੈਂਸ ਹੈ। ਇਹ ਨਹੀਂ ਵੀ ਜਿਹੜਾ ਜ਼ਿਆਦਾ ਦਾਨ ਦੇਊਗਾ ਉਹਦੀ ਪਰਮਾਤਮਾ ਦੀ ਦਰਗਾਹ 'ਚ ਜ਼ਿਆਦਾ ਨਾਮ ਹੋਊਗਾ ਤੇ ਜਿਹੜਾ ਘੱਟ ਦੇਊਗਾ ਉਹਦੀ ਘੱਟ ਹੋਊਗੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਸਿੰਬੋਲਿਕਲੀ। ਇੱਕ ਜੰਗਲ ਨੂੰ ਅੱਗ ਲੱਗ ਗਈ। ਜਦੋਂ ਜੰਗਲ ਨੂੰ ਅੱਗ ਲੱਗੀ ਤਾਂ ਭਿਆਨਕ ਅੱਗ ਫੈਲ ਗਈ। ਸਾਡੇ ਕੈਨੇਡਾ ਦੇ ਵਿੱਚ ਵੈਂਕੂਵਰ 'ਚ ਤਾਂ ਆਮ ਅੱਗਾਂ ਲੱਗਦੀਆਂ ਨੇ। ਤਾਂ ਉਹ ਅੱਗ ਨੂੰ ਬੁਝਾਉਣ ਦੇ ਲਈ ਹੈਲੀਕਾਪਟਰ ਉੱਪਰੋਂ ਅਸਮਾਨ 'ਚੋਂ ਪਾਣੀ ਸਿੱਟਦੇ ਨੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਕੇ ਥੱਲਿਓਂ ਪਾਣੀ ਦਾ ਛਿੜਕਾਅ ਕਰਦੀਆਂ ਜ਼ੋਰ ਦੀ। ਕੁਛ ਜਿਹੜੇ ਲੋਕ ਹੁੰਦੇ ਨੇ ਸੁਸਾਇਟੀ ਦੇ, ਉਹ ਬਾਲਟੀਆਂ ਨਾਲ ਹੋਰ ਤਰੀਕਿਆਂ ਨਾਲ ਕਰਦੇ ਨੇ। ਇਸੇ ਤਰ੍ਹਾਂ ਹੀ ਉਸ ਜੰਗਲ ਦੇ ਵਿੱਚ ਇੱਕ ਚਿੜੀ ਹੁੰਦੀ ਹੈ, ਕ੍ਰੋ, ਸਪੈਰੋ ਸੌਰੀ। ਉਹ ਜਿਹੜੀ ਚਿੜੀ ਹੁੰਦੀ ਹੈ ਉਹ ਕੀ ਕਰਦੀ ਹੈ, ਨਦੀ ਦੇ ਕਿਨਾਰੇ ਜਾਂਦੀ ਹੈ, ਚੁੰਝ 'ਚ ਪਾਣੀ ਭਰ ਲਿਆਉਂਦੀ ਹੈ ਤੇ ਜੰਗਲ 'ਚ ਆ ਕੇ ਸਿੱਟ ਦਿੰਦੀ ਹੈ। ਜਾਂਦੀ ਹੈ, ਚੁੰਝ 'ਚ ਪਾਣੀ ਭਰਦੀ ਹੈ ਤੇ ਜੰਗਲ ਸਿੱਟ ਦਿੰਦੀ ਹੈ। ਤੇ ਕਾਂ ਨਾਲ ਦੇ ਦਰਖਤ ਤੇ ਬੈਠਾ ਦੇਖ ਰਿਹਾ ਸੀਗਾ ਵੀ ਇਹ ਚਿੜੀ ਕੀ ਕਰੀ ਜਾਂਦੀ ਹੈ, ਚੁੰਝ ਜਿਹੀ ਲਿਆ ਕੇ ਪਾਣੀ 'ਚ ਸਿੱਟੀ ਜਾਂਦੀ ਹੈ ਜੰਗਲ ਦੇ ਵਿੱਚ ਵੀ ਅੱਗ ਬੁੱਝੂਗੀ। ਉਹ ਕਹਿੰਦਾ ਚਿੜੀ ਨੂੰ ਹੱਸ ਕੇ ਕਹਿੰਦਾ, ਚਿੜੀ ਭੈਣੇ, ਤੂੰ ਕੀ ਸੋਚਦੀ ਐ, ਇੰਨੀ ਵੱਡੀ ਜੰਗਲ ਨੂੰ ਅੱਗ ਲੱਗੀ ਹੈ, ਇੱਕ ਪਾਸੇ ਹੈਲੀਕਾਪਟਰ ਪਾਣੀ ਸਿੱਟਦੇ ਨੇ, ਇੱਕ ਪਾਸੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਲੋਕ ਬਾਲਟੀਆਂ ਦੇ ਬਾਲਟੀਆਂ, ਤੂੰ ਚੁੰਝ ਜਿਹੀ ਨਾਲ ਚੱਕ ਕੇ ਲਿਆ ਕੇ ਪਾਣੀ ਸਿੱਟਦੀ ਐ, ਤੇਰੇ ਖਿਆਲ 'ਚ ਵੀ ਚੁੰਝ ਨਾਲ ਜੰਗਲ ਦੀ ਅੱਗ ਬੁੱਝੂਗੀ? ਜਦੋਂ ਉਹਨੇ ਕਿਹਾ ਤਾਂ ਚਿੜੀ ਨੇ ਪਤਾ ਕੀ ਜਵਾਬ ਦਿੱਤਾ? ਕਹਿੰਦੀ, ਕਾਮ ਭਰਾ, ਗੱਲ ਸੁਣ ਧਿਆਨ ਨਾਲ, ਮੈਨੂੰ ਵੀ ਪਤਾ ਹੈ ਮੇਰੀ ਚੁੰਝ ਦੇ ਨਾਲ ਜੰਗਲ ਦੀ ਅੱਗ ਨਹੀਂ ਬੁਝਣੀ, ਪਰ ਜਦੋਂ ਮੈਂ ਮਰੂੰਗੀ ਤਾਂ ਮੇਰਾ ਨਾਂ ਉਹਨਾਂ ਦੀ ਲਿਸਟ ਵਿੱਚ ਹੋਊਗਾ ਜਿਹੜੇ ਤੇਰੇ ਵਾਂਗੂ ਤਮਾਸ਼ਾ ਨਹੀਂ ਦੇਖਦੇ ਸੀ, ਸਗੋਂ ਜਿੰਨੀ ਕੁ ਯੋਗਤਾ ਸੀ ਉਹਨੇ ਅੱਗ ਬੁਝਾਉਣ ਦੇ ਵਿੱਚ ਆਪਣਾ ਯੋਗਦਾਨ ਪਾਇਆ। ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਜਿੰਨੀ ਵੀ ਕਪੈਸਿਟੀ ਹੋਵੇ, ਜ਼ਰੂਰ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਜ਼ਰੂਰ ਥੋੜਾ ਮੋਟਾ ਥੋੜਾ ਮੋਟਾ ਜ਼ਰੂਰ ਦਾਨ ਦਿਆ ਕਰੋ। ਜਦੋਂ ਤੁਸੀਂ ਦਾਨ ਦਿੰਦੇ ਹੋ ਨਾ, ਤਾਂ ਇਹ ਗੱਲ ਦੀ ਗਰੰਟੀ ਹੈ, ਮੈਂ ਤੁਹਾਨੂੰ ਅੱਜ ਰੇਡੀਓ ਤੇ ਕਹਿ ਰਿਹਾ, ਇਹ ਲੱਗਦਾ ਇੱਕ ਤਾਂ ਤੁਹਾਨੂੰ ਅੰਦਰੋਂ ਖੁਸ਼ੀ ਹੁੰਦੀ ਹੈ। ਜਦੋਂ ਆਪਾਂ ਦਾਨ ਦਿੰਨੇ ਆ ਨਾ, ਤਾਂ ਉਹਦੇ ਨਾਲ ਕੀ ਹੁੰਦਾ ਕਿ ਸਾਡੀ ਜਿੱਥੇ ਦੁਨੀਆ ਦੇ ਵਿੱਚ ਸਾਨੂੰ ਖੁਸ਼ੀ ਮਿਲਦੀ ਹੈ, ਉੱਥੇ ਸਾਨੂੰ ਅੱਗਿਓਂ ਵੀ ਮਰ ਕੇ ਵੀ ਖੁਸ਼ੀ ਮਿਲਦੀ ਹੈ। ਇੱਕ ਵਾਰ ਬਾਬਾ ਫਰੀਦ ਨੂੰ ਕਿਸੇ ਨੇ ਸਵਾਲ ਕੀਤਾ। ਬਾਬਾ ਫਰੀਦ ਤੁਹਾਨੂੰ ਪਤਾ ਹੈ ਪਹੁੰਚੇ ਹੋਏ ਪੂਰਨ ਸੰਤ ਸੀਗੇ, ਮਹਾਤਮਾ ਸੀਗੇ। ਉਸ ਸਮੇਂ ਕਿਸੇ ਨੇ ਫਰੀਦ ਸਾਹਿਬ ਨੂੰ ਪੁੱਛਿਆ ਕਿ ਫਰੀਦ ਸਾਹਿਬ, ਰਾਹੇ ਖੁਦਾ ਮੇਂ ਦੇਣੇ ਸੇ ਕਿਆ ਹੋਗਾ? ਰਾਹੇ ਖੁਦਾ ਮੇਂ ਦੇਣੇ ਸੇ ਕਿਆ ਹੋਗਾ? ਕਿ ਜਿਹੜਾ ਪਰਮਾਤਮਾ ਦੀ ਖਲਕਤ ਨੂੰ ਕੁਛ ਨਾ ਕੁਛ ਦਾਨ ਦਿੰਦਾ, ਉਹਦਾ ਫਾਇਦਾ ਕੀ ਹੈ? ਤੇ ਫਰੀਦ ਸਾਹਿਬ ਨੇ ਪਤਾ ਕੀ ਕਿਹਾ ਸੀ? ਉਹ ਕਹਿੰਦੇ, ਭਾਈ ਸਾਹਿਬ ਦੇਖੋ, ਜਿਸ ਤਰ੍ਹਾਂ ਜਿਹੜਾ ਖੂਹ ਹੁੰਦਾ ਨਾ, ਖੂਹ ਵੈਲ, ਜਿਹੜਾ ਖੂਹ ਦਾ ਪਾਣੀ ਹੈ ਉਹ ਓਨਾ ਚਿਰ ਤੱਕ ਮਿੱਠਾ ਤੇ ਫਰੈਸ਼ ਰਹਿੰਦਾ ਜਿੰਨਾ ਚਿਰ ਖੂਹ ਦੇ ਵਿੱਚੋਂ ਪਾਣੀ ਨਿਕਲਦਾ ਰਹੇ। ਜੇ ਖੂਹ ਦੇ ਵਿੱਚੋਂ ਪਾਣੀ ਕੱਢਣਾ ਬੰਦ ਕਰ ਦਈਏ ਨਾ, ਤਾਂ ਦੇਖਾਂਗੇ 2, 3, 4, 5 ਮਹੀਨਿਆਂ ਬਾਅਦ ਉਹਦੇ ਉੱਤੇ ਹਰੀ ਹਰੀ ਕੈ ਜੰਮ ਜਾਂਦੀ ਹੈ, ਉਹ 'ਚੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸੇ ਤਰ੍ਹਾਂ ਹੀ ਜਿਹੜੀ ਹੱਕ ਹਲਾਲ ਦੀ ਕਮਾਈ ਹੈ, ਜੇ ਸਿਰਫ ਆਪਣੇ ਲਈ ਜੋੜ ਜੋੜ ਕੇ ਰੱਖੀ ਚੱਲੋ ਨਾ, ਉਹਦੇ ਨਾਲ ਲਾਲਚ ਵੱਧਦਾ, ਉਹਦੇ ਨਾਲ ਕਈ ਪੁੱਠੇ ਸਿੱਧੇ ਜਿਹੜੀਆਂ ਭਾਵਨਾਵਾਂ ਪੈਦਾ ਹੁੰਦੀਆਂ। ਪਰ ਜੇ ਹੱਕ ਹਲਾਲ ਦੀ ਕਮਾਈ ਚੋਂ ਥੋੜਾ ਮੋਟਾ ਥੋੜਾ ਮੋਟਾ ਥੋੜਾ ਮੋਟਾ ਦਿੰਦੇ ਰਹੀਏ, ਤਾਂ ਉਹਦੇ ਨਾਲ ਸਾਨੂੰ ਸ਼ਾਂਤੀ ਵੀ ਮਿਲਦੀ ਹੈ, ਉਹਦੇ ਨਾਲ ਧਨ ਫਿਰ ਬਚਾਅ ਵੀ ਹੁੰਦਾ, ਫਜ਼ੂਲ ਨਹੀਂ ਜਾਂਦਾ, ਕੋਈ ਕਸ਼ਟ ਨਹੀਂ ਆਉਂਦੇ, ਕੋਈ ਬਿਮਾਰੀਆਂ ਨਹੀਂ ਲੱਗਦੇ, ਧੀ ਪੁੱਤਰ ਮਾੜੇ ਨਹੀਂ ਨਿਕਲਦੇ।